ਆਹਾ ਹਾ ਹਾ ਹਾ, ਲਾਈਟਾਂ। ਹੋਰ ਫਿਰ ਕੀ ਬਣਦਾ?
ਕੁਛ ਨਹੀਂ।
ਆਹ ਟਰਾਲਾ ਖਿਚਾਉਣਾ ਭਰ ਕੇ ਤੋਂ ਅੱਜ ਮਿੱਟੀ ਦਾ। ਪੈਂਤਰਾ ਦੇਖਣਾ ਪੂਰਾ। ਉਧਰ ਸਾਡੀ JCB ਲੱਗੀ ਪਈ ਆ, ਇਹਨੂੰ ਥਾਂ ਨਿਕਲਿਆ ਇੱਧਰ ਇੰਨਾ। ਓ ਮਾਰੀ ਟਰੱਕ ਵਾਲਾ ਇੰਜਣ ਆ, ਹਾਰਸ ਪਾਵਰ। ਲਓ ਜੀ, ਹੁਣ ਆਪਾਂ ਚੱਲੇ ਉਧਰ। ਉਹ ਆ ਗਿਆ ਟਰੈਕਟਰ ਆਪਣਾ, ਟੈਂਕ ਭਰਾ ਕੇ ਦੁਬਾਰੇ ਉਧਰ ਚੱਲੇ। ਹਾਲੈਂਡ ਆ ਖੜਾ ਬਾਈ ਸਿੱਧੂ ਵਾਲਾ, ਤੇ ਹੁਣ ਆਪਾਂ ਚੱਲੇ ਉਧਰ। ਉਧਰ ਲਾਉਨੇ ਆ ਕਰਾਹ। ਇੱਥੋਂ ਥਾਂ ਨਿਕਲਿਆ ਹੈਗਾ ਤੇ ਉਹ ਚੱਕੀ ਜਾਂਦੇ JCB ਨਾਲ। ਲਓ ਜੀ, ਅੱਜ ਆਏ ਆਪਾਂ ਕੰਪਿਊਟਰ ਕਰਾਹ ਲਾਉਣ। ਫਿਰ ਆਹ ਨਵਾਂ ਲਿਆਂਦਾ ਸੀ 60 ਆਪਾਂ, ਉਹ ਖੜਾ ਗਿੰਦੀ ਵਾਲਾ, ਉਹ ਆਪਣਾ ਹਾਲੈਂਡ ਖੜਾ, ਆਹ ਆਪਣਾ ਝੋਟਾ ਖੜਾ, ਕਿਵੇਂ ਕੂਲੈਂਟ ਕੱਢੀ ਜਾਂਦਾ ਤਰਕੀ। ਖੈਰ, ਆਹ ਤਵੀਆਂ ਪਈਆਂ, ਉਹ ਵੀ ਕਰਾਹ ਪਿਆ। ਮਿੱਟੀ ਲਾਲ ਹੈ ਬਿਲਕੁਲ। ਤੁਹਾਨੂੰ ਦਿਖਾਵਾਂਗੇ ਸਾਰਾ ਵਲੌਗ, ਐਂਡ ਤੱਕ ਦੇਖਿਓ ਅੱਜ। ਲਓ ਜੀ, ਆਹ ਤਾਂ ਓਕੇ, ਇਹਦੇ ਕੂਲੈਂਟ ਪਾਇਆ ਸੀ ਉਦੋਂ, ਤਾਂ ਕਰਕੇ ਕੱਢਦਾ ਸੀ। ਇਹਨੂੰ ਵੀ ਚੱਲਦੇ ਆ ਅੱਜ, ਜਦ ਉਹਦੇ ਪਾਵਾਂਗੇ ਬਣਾ ਕੇ ਅੱਜ। ਤੁਹਾਡਾ ਕਿਵੇਂ ਚੱਲਦਾ ਓਏ?
ਵਧੀਆ ਚੱਲਦਾ।
ਹੈਂ?
ਵਧੀਆ।
ਵਧੀਆ ਚੱਲਦਾ? ਹਾਂ। ਹੁਣ ਤਾਂ ਨਹੀਂ ਗਰਮ ਹੁੰਦਾ?
ਨਾ।
ਹੁਣ ਗਰਮ ਕਿੱਥੇ ਹੋ ਜੂ? ਓਏ ਧਾਕੜ ਨੂੰ ਕਰਦੇ ਆ ਸਟਾਰਟ ਅੱਜ। ਹਾਲੈਂਡ ਵਰਸਸ ਹਾਲੈਂਡ, ਅੱਜ ਦੋਵੇਂ ਚੱਲਣਗੇ ਬਰੋਬਰ। ਚੈੱਕ ਕਰਦੇ ਆ, ਇਹਨੂੰ ਵੀ ਚਲਾ ਕੇ ਦੇਖਦੇ ਆ ਅੱਜ ਕਿਵੇਂ ਆ ਧਾਕੜ ਨੂੰ। ਇਹਦਾ ਕੀ ਕਰਿਆਗਾ ਹੁਣ? ਨਾ, ਇਹਦਾ ਕੀ ਕਰਿਆ ਜੀ? ਤੇਲ ਪਾਤਾ ਕਿ ਪਾਣੀ ਪਾਤਾ ਕਿ ਪਾਇਆ ਨਹੀਂ? ਪਾਤਾ। ਫਿਰ ਖੋਲ ਕੇ ਛੱਡਿਆ ਪਿਆ। ਪਾਣੀ ਹੈ ਹੀ ਨਹੀਂ ਇਹ 'ਚ ਯਾਰ। ਕਿੱਥੇ ਆ? ਇਹ 'ਚ ਪਾਣੀ ਲੈ ਕੇ ਲਿਆ, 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 ਭੱਜ ਕੇ ਲਿਆ, ਇਹ 'ਚ ਸਿੱਟ ਪਾਈਏ। ਇੱਧਰਲੇ ਪਾਸੇ ਪਤਾ ਲੱਗ ਜੂ, ਇਹ 'ਚ ਆ ਕੇ ਜਾਵਾਂ, ਓਕੇ ਕਰਾਂਗੇ ਇਹਦਾ ਕੰਮ। ਪਾ, ਪਾ, ਪਾ ਕੂਲੈਂਟ। ਹੈ ਹੀ ਨਹੀਂ ਸੀ ਕੂਲੈਂਟ ਉਹਦੇ ਨਾਲ।
ਨਾ ਤਾਂ ਪਿਆ ਸੀ, ਅਸੀਂ ਦਿਖਾਏ ਬਿਨਾਂ ਅਸੀਂ ਪਾਇਆ ਨਹੀਂ ਕਿਸੇ ਤੋਂ, ਮੈਂ ਕੁਝ ਹੋਰ ਨਾ ਹੋਵੇ।
ਨਾ, ਨਾ, ਕੂਲੈਂਟ ਹੀ ਹੈ। ਹੁਣ ਨਾ ਟਰੈਕਟਰ ਕੋਈ ਮਚਾ ਦਿਓ, ਪਾਣੀ ਪੂਣੀ ਰੱਖਾ ਕਰਕੇ ਤਾਂ ਲੋਹਾ ਵਾਲਾ ਹੈਗਾ। ਔਰ ਦੇਸਾਂ ਦੇ ਆ ਪ੍ਰਾਹੁਣੇ। ਹੋਰ ਸੰਦੀ ਵਾਲੇ ਆ। ਦੇਖ ਹੁਣ, ਇੱਕ, ਦੋ, ਤਿੰਨ ਤਾਂ ਗੱਡੀਆਂ ਆ ਖੜੀਆਂ, ਚੌਥੀ ਗੱਡੀ ਆ ਖੜੀ ਆ, ਪੰਜਵਾਂ ਟਰੈਕਟਰ, ਛੇਵਾਂ, ਸੱਤ, ਸੱਤ, ਅੱਠ, ਨੌ, 10ਵਾਂ ਆਸਾ ਖੜਾ, 11ਵਾਂ ਉਹ ਖੜਾ ਹੈਗਾ, 11 ਤਾਂ ਆ ਖੜੇ ਆ। ਪਰ ਕੀ ਇਹ ਚ ਪਾ, ਰੇਡੀਏਟਰ ਚ ਪਾ।
ਇੱਥੋਂ ਦੀ ਪੈਣਾ ਨਹੀਂ ਹੈ।
ਫਿਰ ਕੋਈ ਕਾਗਜ਼ ਲਿਆ ਡੱਕਾ, ਉਹ ਕਾਗਜ਼ ਲਿਆ ਕੋਈ, ਉਹਦੇ ਨਾਲ ਕਣਕ ਚ ਗਾੜ ਪਾਵਾਂਗੇ। ਲੈ ਕੱਢ ਹਵਾ ਮਗਰਲੇ ਪਾਸੇ ਦੀ। ਖੁੱਲ ਗਿਆ ਹੈ? ਚਪਾਨਾ ਲਾ।
ਪਤਾ ਲੱਗਦਾ ਨਹੀਂ।
ਪਤਾ ਲੱਗੂ ਦੀ ਸੰਦ ਅਲਟਾ ਨਾ ਉਰੇ।
ਪਾਣਾ ਸਾਰਾ ਝੋਲਾ ਥੱਲੇ ਟੇਢਾ ਕਰ। ਸਪੈਸ਼ਲ ਐਡੀਸ਼ਨ ਆ ਡੈਕ ਮੈਂ ਲਵਾਇਆ ਸੀ ਇਹਦੇ ਇੱਥੇ ਮੈਂ ਸੀ। ਆਹ ਦੇਖ, ਲੱਗ ਗਿਆ, ਲੱਗ ਗਿਆ। ਬਸ ਕੱਢ ਦੇ, ਖੋਲ ਦੇ, ਢਿੱਲਾ ਕਰ ਦੇ। ਬਸ ਛੱਡ ਦੇ, ਕੱਢ ਲਾ ਪਾਨਾ, ਇਧਰ ਦੀ ਪਾ। ਆਹ ਖੋਲ, ਇਧਰ ਢਿੱਲਾ ਕਰ। ਜ਼ਰੂਰੀ ਹੈ ਇਹ, ਹਵਾ ਕੱਢਦਾ ਕਰ ਕਸ਼ਮੀਰ ਇਹਨਾਂ ਚੋਂ। ਹਵਾ ਹੱਟ ਲੈ ਕਰਕੇ ਹਵਾ ਕੱਢਦਾ ਕਰ।
ਇਹ ਤੈਨੂੰ ਬਾਏ ਕਰਦਾ ਉਹਨਾਂ ਕਰਕੇ।
ਇਹ ਮੰਨ ਕੇ ਚੱਲ ਵੀ ਹੋ ਗਿਆ 40-50 ਘੰਟੇ ਮੈਂ ਕੱਢਦਾ ਕਰ। ਕਾਗਜ਼ ਲਾ ਕੇ ਪਾ ਪਾਣੀ, ਹਾਂ, ਐ ਕੱਪ ਨਾਲ। ਆਹ ਲੋਟ ਪਾ। ਜਿਹੜਾ ਦੂਜਾ ਕਰਾਹ ਸੀ ਆਪਣਾ ਸਰਸੇ ਜ਼ਿਲ੍ਹੇ ਚੱਲੀ ਜਾਂਦਾ ਗਾ, ਐਗਰੀ ਜ਼ੋਨ ਵਾਲਿਆਂ ਦਾ, ਭਰਾਵਾਂ ਦਾ। ਉਹ ਇੱਥੇ ਕੰਮ ਘੱਟ ਆ, ਉੱਥੇ ਵੱਧ ਆ ਸਾਡਾ। ਉੱਥੇ ਚੱਲੀ ਜਾਂਦਾ, ਫਿਰ ਆਪਾਂ ਇੱਥੇ ਪੁਰਾਣਾ ਰੱਖ ਲਿਆ, ਨਵਾਂ ਉੱਥੇ ਤੋਰਤਾ। ਲਓ ਜੀ, ਮੁੰਡਾ ਸਿੱਧੂਆਂ ਦਾ ਅੱਗ ਕੱਢਦਾ, ਕਹਿੰਦਾ ਦੁਨੀਆ ਦਾ ਸਤਨਾਮ ਦਾ ਬਣਦਾ। ਲਓ ਜੀ, ਵਾਹਣ ਬਹੁਤ ਖਰਾਬ ਆ। ਟਰੈਕਟਰ ਤੋਂ ਉਹ ਖੜੇ ਆ ਸਾਰੇ ਸਿੱਧੂ ਬਾਈ ਵਾਲੇ। ਤੇ ਵਾਹਣ ਬਹੁਤ ਖਰਾਬ ਆ, ਜਿੰਨਾ ਵੀ ਕਹਿ ਸਕਦੇ ਆ ਆਪਾਂ। ਤੇ ਮੰਨ ਕੇ ਚੱਲੋ ਵੀ ਸਾਰਾ ਦਿਨ ਲੱਗ ਜੂਗਾ, ਕਿਉਂਕਿ ਪਰੇ ਉੱਚਾ ਸੀ, ਇੱਧਰ ਨੀਵਾਂ ਗਾ। ਜਿਹੜਾ ਆਪਾਂ ਆਟੋ ਕੱਟ ਕੇ ਰੰਦਾ ਮਾਰਦੇ ਆ, ਵਾਹਣ ਕਰਦੇ ਆ ਪੱਧਰ, ਫੇਰ ਮਿੱਟੀ ਖਿਚਾਵਾਂਗੇ, ਮਿੱਟੀ ਖਿੱਚਣੀ ਪਊਗੀ। ਇੰਨੇ ਨਾਲ ਆਇਆ ਵੀ ਮੂੰਹ ਮੱਥੇ ਲੱਗਦਾ ਹੋ ਜੂ ਮਾੜਾ ਜਿਹਾ।
ਡੈਕ ਚੱਲਦਾ, ਲਾਈਟਾਂ ਆਟੋਮੈਟਿਕ ਨੇ।
ਕਿਉਂ ਜੋਤੀ, ਕੀ ਕਹਿਣਾ ਚਾਹੁੰਦਾ? ਬਰਬੈਰੀ ਵਾਲਾ ਬੈਗ ਸਾਡੇ ਮੋਢੇ ਹੁੰਦਾ। ਓਏ, ਕੀ ਕਹਿਣਾ ਚਾਹੁੰਦਾ? ਕਿਹੜੇ ਟਰੈਕਟਰ ਤੇ ਬੈਠੇ ਫਿਰ? ਝੋਟੇ ਤੇ? ਭਾਵੇਂ ਦਾ ਤੈਥੋਂ ਸਾਂਭਣਾ ਨਹੀਂ ਇਹ, ਕਿ ਸਾਂਭ ਲੇਗਾ? ਝੋਟਾ ਹੈਗਾ ਝੋਟਾ ਇਹ। ਆਪਾਂ ਉਦੋਂ ਵੀ ਕਰਾਹ ਲਾਇਆ ਸੀ, ਉਦੋਂ ਵੀ ਉੱਥੇ ਬਹਿ ਕੇ ਰੋਟੀ ਖਾਧੀ ਸੀ ਨਾ, ਉਹ ਯਾਦ ਆ ਤੇਰੇ? ਉਦੋਂ ਬਾਈ ਸੀ ਨਾਲ ਹਨਾ। ਲੋ ਵੀ ਪੂਰਾ ਵੱਡੇ ਪੱਧਰ ਤੇ ਕੰਮ ਚੱਲੀ ਜਾਂਦਾ, ਇੱਕ ਨੰਬਰ। ਝੋਟਾ ਉਹ ਫਿਰਦਾ, ਫਾਰਮ ਨਵਾਂ ਉਹ ਖੜਾ ਗਾ, ਤੇ ਇੱਧਰ ਫਿਰਦਾ ਫੋਰਡ। ਲਾਟ ਦੇਖੋ ਜਾਂਦੀ ਫੋਰਡ ਦੀ, ਦੇਖੋ ਧੂੰਆਂ ਮਾਰਦਾ ਝੋਟਾ। ਇਹਦੇ ਪੱਟੂ ਰੜਾਟ ਆ ਜਿਹੜਾ ਪਵਾਊਗਾ। ਗੁਰਵਿੰਦਰ ਸਿੰਘ ਗਿੰਦੀ।
ਪੌੜੀ ਫਿਰਦਾ ਉਧਰ ਹਲ ਪਾਈ ਮੈਂ ਕੱਢੂ ਮੋਰਚਾ ਚ। ਲਓ ਵੀ। ਪ੍ਰੀਤ ਕਹਿੰਦੇ ਪ੍ਰੀਤ। ਹੋ ਜਾਂਦੀ ਆ ਮਿੱਟੀ। ਲਓ ਵੀ, ਅੱਜ ਮਾਤਾ ਦਾ ਸੀਗਾ ਬਰਥਡੇ ਤੇ ਖੇਤ ਕੇਕ ਆ ਗਿਆ ਕਰਾਹ ਲਾਉਂਦਿਆਂ ਨੂੰ। ਕਿਉਂ ਕਸ਼ਮੀਰੀਆ?
ਹਾਂਜੀ, ਹਾਂਜੀ, ਹਾਂਜੀ।
ਹਾਂਜੀ ਜੋਤੀ ਸਾਹਿਬ, ਬੋਲਦਾ ਕਿਉਂ ਨਹੀਂ ਪਕੌੜੀ ਓਏ? ਅਰੇ ਝਾਕ ਬੋਲਾ।
ਬੋਲ।
ਬੋਲ ਕੀ?
ਕੀ ਬੋਲ?
ਕੀ ਲੈ, ਕੀ ਬੋਲੀਏ, ਕੀ ਕਰਾਹ ਲੱਗਦਾ ਹੈਗਾ?
ਆਨੰਦ ਆ ਰਿਹਾ ਹੋਰ।
ਆਨੰਦ ਆ ਰਿਹਾ ਹੈਗਾ, ਗਰਮੀ ਬਹੁਤ ਆ, ਜਿਹਨੂੰ ਮੇਜਰ ਗਰਮੀ ਕਿਹਾ ਜਾਂਦਾ। ਰੋਟੀ ਦਾ ਟਾਈਮ ਹੋ ਗਿਆ।
ਦੁਪਹਿਰ ਦੀ ਦਾ।
ਦੁਪਹਿਰ ਦੀ ਦਾ।
ਰੋਟੀ ਆ ਗਈ।
ਹਾਂ।
ਕੇਕ ਵੀ ਆ ਗਿਆ।
ਕੇਕ ਵੀ ਨਾਲ ਆ ਗਿਆ। ਤੇ ਟਰੈਕਟਰ ਵਾਲੇ ਖੜੇ ਆ ਤੇ ਮੁੰਡੇ ਪਰਨੇ ਵਿਛਾ ਗਏ, ਚਲਾਉਣ ਵਾਲਾ ਕੋਈ ਹੈ ਨਹੀਂਗਾ। ਹੈਂ?
ਢੇਰ ਲੱਗਿਆ ਪਿਆ।
ਤੇ ਫੇਰ ਕੀ ਹੁੰਦਾ ਹੈਗਾ? ਆ ਖੜਾ ਮੁੰਡਾ ਫਾਰਮ ਨਵਾਂ ਲਿਆਂਦਾ ਜਿਹੜਾ ਸੀ। ਦੂਜਾ ਕੇਕ ਆ ਗਿਆ ਖੇਤ। ਚੱਲ ਵੀ ਪਕੌੜੀ ਲੈ, ਕੋਕ ਪਾ ਦੇ ਮੈਂ ਤਾਂ ਇਕੱਲਾ।
ਪਾ ਵੀ ਕੋਕ, ਕੇਕ ਪਾ, ਕੇਕ ਕੋਕ।
ਬੈਠੇ ਦੇਖ, ਸਾਰਾ ਲੋਹਾ ਇੱਥੇ ਇਕੱਠਾ ਕਰ ਛੱਡਿਆ ਅੱਜ। ਵੱਡਾ ਬੜਾ ਬਣਾਇਆ ਜੀ, ਵੱਡਾ ਬੜਾ। ਆਹਾ ਹਾ ਹਾ ਹਾ। ਲਾਈਟਾਂ। ਹੋਰ ਫਿਰ ਕੀ ਬਣਦਾ?
ਕੁਛ ਨਹੀਂ।
ਆਹ ਟਰਾਲਾ ਖਿਚਾਉਣਾ ਭਰ ਕੇ ਤੋਂ ਅੱਜ ਮਿੱਟੀ ਦਾ। ਪੈਂਤਰਾ ਦੇਖਣਾ ਪੂਰਾ। ਉਧਰ ਸਾਡੀ JCB ਲੱਗੀ ਪਈ ਆ, ਇਹਨੂੰ ਥਾਂ ਨਿਕਲਿਆ ਇੱਧਰ ਇੰਨਾ। ਓ ਮਾਰੀ।
ਟਰੱਕ ਵਾਲਾ ਇੰਜਣ ਆ, ਹਾਰਸ ਪਾਵਰ। ਲਓ ਜੀ, ਹੁਣ ਆਪਾਂ ਚੱਲੇ ਉਧਰ। ਉਹ ਆ ਗਿਆ ਟਰੈਕਟਰ ਆਪਣਾ, ਟੈਂਕ ਭਰਾ ਕੇ ਦੁਬਾਰੇ ਉਧਰ ਚੱਲੇ। ਹਾਲੈਂਡ ਆ ਖੜਾ ਬਾਈ ਸਿੱਧੂ ਵਾਲਾ। ਤੇ ਹੁਣ ਆਪਾਂ ਚੱਲੇ ਉਧਰ, ਉਧਰ ਲਾਉਨੇ ਆ ਕਰਾਹ। ਇੱਥੋਂ ਥਾਂ ਨਿਕਲਿਆ ਹੈਗਾ ਤੇ ਉਹ ਚੱਕੀ ਜਾਂਦੇ ਜੇਸੀਬੀ ਨਾਲ।